ਅਸਲ 'ਚ ਕੀ ਨੇ? ਇਹ ਅਸਲ 'ਚ ਇਹ ਸਟੇਟ ਚਲਾ ਹੀ ਨਹੀਂ ਰਹੇ, ਇਹ ਤਾਂ ਹਿਸਾਬ ਕਿਤਾਬ ਜੋੜਦੇ ਮੁਨੀਮ ਨੇ। ਇਹ ਤਾਂ ਜਦ ਤੁਸੀਂ ਵਿੱਤ ਵਿਭਾਗ ਮੁਨੀਮੀ ਕਰਨ ਲੱਗ ਜੇ, ਵਿੱਤ ਦੀ ਨੀਤੀ ਥੋੜ੍ਹਾ ਬਣਾਉਂਦੇ ਨੇ ਇਹ, ਇਹ ਤਾਂ ਮੁਨੀਮੀ ਕਰ ਰਹੇ ਨੇ। ਮੁਨੀਮੀ ਤਾਂ ਹਿਸਾਬ ਹੁੰਦਾ ਵੀ ਇੰਨੇ ਪੈਸੇ ਆਏ ਜੀ, ਇੰਨੇ ਦੇਤੇ ਜੀ, ਇੰਨੇ ਫਲਾਣੇ ਕਰਤੇ ਜੀ, ਇੰਨੇ ਇਹਨੂੰ ਦੇਤੇ, ਇੰਨੇ ਇਹਨੂੰ ਦੇਤੇ, ਇਹ ਤਾਂ ਹਿਸਾਬ ਕਿਤਾਬ ਹੈ। ਸੋ ਇਹ ਇਕੱਲਾ ਹਿਸਾਬ ਕਿਤਾਬ ਦੇ ਉੱਤੇ ਰੌਲਾ ਪੈਂਦਾ, ਔਰ ਜਿੰਨੇ ਪੜ੍ਹੇ ਲਿਖੇ ਨੇ ਸਾਰੇ ਹਿਸਾਬ ਕਿਤਾਬ 'ਚ ਗੁੰਝਲ ਰਹਿੰਦੇ ਨੇ। ਪੈਸਾ ਆਊਗਾ ਕਿੱਥੋਂ? ਜਿੱਥੋਂ ਪੈਸਾ ਆ ਸਕਦਾ ਹੈ ਉੱਥੇ ਧਿਆਨ ਹੀ ਨਹੀਂ ਦੇ ਰਹੇ, ਜਿੱਥੇ ਪੈਸਾ ਖਰਾਬ ਹੋ ਰਿਹਾ ਉੱਥੇ ਧਿਆਨ ਨਹੀਂ ਦੇ ਰਹੇ, ਜਿੱਥੇ ਪੈਸਾ ਚੋਰੀ ਹੋ ਰਿਹਾ ਉੱਥੇ ਧਿਆਨ ਨਹੀਂ ਦੇ ਰਹੇ, ਜਿੱਥੇ ਖਰਚੇ ਦੀ ਲੋੜ ਨਹੀਂ ਹੈ ਉੱਥੇ ਫਾਲਤੂ ਖਰਚਾ ਕਰ ਰਹੇ ਨੇ, ਜਿੱਥੇ ਖਰਚੇ ਦੀ ਲੋੜ ਹੈ ਉੱਥੇ ਕਰ ਨਹੀਂ ਰਹੇ। ਸਰਕਾਰੀ ਕਾਲਜ ਨੇ ਉਹਨਾਂ ਦਾ ਸੌ ਸੌ ਕਰੋੜ ਰੁਪਇਆ ਕੱਟਤਾ, ਪਿਛਲੇ ਦੋ ਤਿੰਨ ਸਾਲ ਤੋਂ ਲਗਾਤਾਰ ਹੀ ਕੱਟ ਰਹੀ ਹੈ। ਇਹ, ਇਹ ਸਰਕਾਰ ਨੇ ਆ ਕੇ ਕੱਟਣਾ ਸ਼ੁਰੂ ਕਰਿਆ, ਫਿਰ ਸਰਕਾਰੀ ਕਾਲਜ ਕਿੱਥੋਂ ਚੱਲਣਗੇ? ਬਾਬਾ ਫਰੀਦ ਨੇ ਕਿਹਾ ਰੋੜੇ ਦਾਖ ਬਜੋਰੀਆਂ ਕਿੱਕਰ ਬੀਜੇ ਜੱਟ, ਤੇ ਜੇ ਤੁਸੀਂ ਭਾਈ ਕਿੱਕਰਾਂ ਬੀਜੋਗੇ ਫਿਰ ਤੁਹਾਨੂੰ ਕਿੱਥੋਂ ਮਿਲਣਾ? ਸੋ ਇਹ ਸਾਨੂੰ ਸਮਝਣਾ ਪਏਗਾ ਕਿ ਪੰਜਾਬ ਦੇ ਵਿੱਤ ਨੂੰ ਕੁਝ ਨਹੀਂ ਹੋਇਆ। ਆ ਵੇਰਕਾ ਤੋਂ ਜਿਹੜੀ ਮਾੜੀ ਮੋਟੀ ਕੋਆਪਰੇਟ ਚ ਹੁੰਦੀ ਸੀ, ਵੇਰਕਾ ਦਾ ਰੌਲਾ ਪਵਾ ਪਵਾ ਕੇ ਬਹੁਤ ਮਾੜਾ, ਬਹੁਤ ਮਾੜਾ, ਦੁੱਧ ਮਾੜਾ, ਦੁੱਧ ਮਾੜਾ, ਅਮੁੱਲ ਦਾ ਦੁੱਧ ਵਿਕਣ ਲਾਤਾ। ਇਹ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਵੀ ਅਮੁੱਲ ਦਾ ਦੁੱਧ ਇੰਨੇ ਸਾਲਾਂ ਤੋਂ ਤਾਂ ਇੱਥੇ ਕਦੇ ਵਿਕਿਆ ਨਹੀਂ ਏਦਾਂ ਪੰਜਾਬ 'ਚ, ਹੁਣ ਇੰਨਾ ਕਿਵੇਂ ਵਿਕਣ ਲੱਗ ਗਿਆ? ਕੋਈ ਗੇਮ ਹੋਣੀ ਹੈ ਕਿਸੇ ਦੀ, ਕਿਸੇ ਨੇ ਕੋਈ ਸੌਦੇਬਾਜ਼ੀ ਕਰੀ ਹੋਣੀ ਹੈ। ਇਹ ਮੈਨੂੰ ਕਿਉਂ ਸ਼ੰਕਾ ਹੈ? ਕਿਉਂਕਿ ਇਹਨਾਂ ਨੇ ਉਸ ਜਿਹੜੀ ਡੀਨ ਸੀ ਪੰਜਾਬੀ ਯੂਨੀਵਰਸਿਟੀ ਦੀ ਉਹਦਾ ਸਮਰਥਨ ਕਰਿਆ, ਜਿਹਨੇ ਵੇਰਕਾ ਦਾ ਦੁੱਧ ਹਟਾ ਕੇ ਉੱਥੇ ਮੈਸ ਦੇ ਵਿੱਚ, ਕੰਟੀਨ 'ਚ, ਬੱਚਿਆਂ ਦੀ ਕੰਟੀਨ 'ਚ, ਜਿਹੜਾ ਬੱਚਿਆਂ ਦੇ ਪੱਲਿਓਂ ਪੈਸੇ ਜਾਣੇ ਸੀ, ਉਹ ਪ੍ਰਾਈਵੇਟ ਕੰਪਨੀ ਦਾ ਦੁੱਧ ਲਵਾਇਆ ਸੀ। ਉਹਨੂੰ ਇਹਨਾਂ ਨੇ ਐਨ ਪੂਰੀ ਲਿਫਟ ਦਿੱਤੀ ਹੋਈ ਹੈ। ਇਹਦਾ ਮਤਲਬ ਇਹ ਦੁੱਧ ਦੇ ਮਾਮਲੇ 'ਚ ਕਿਤੇ ਨਾ ਕਿਤੇ ਇਹਨਾਂ ਦਾ ਕੋਈ ਲਿੰਕ ਹੈ। ਨਹੀਂ ਤਾਂ ਕੋਆਪਰੇਟਿਵ ਮੈਸ ਹੋਵੇ, ਕੋਆਪਰੇਟਿਵ ਕੰਟੀਨ ਹੋਵੇ, ਉਸ ਕੰਟੀਨ ਦੇ ਵਿੱਚ ਕੋਆਪਰੇਟਿਵ ਅਦਾਰੇ ਦਾ ਦੁੱਧ ਆ ਰਿਹਾ ਹੋਵੇ, ਬੱਚਿਆਂ ਦੇ ਕੋਲੋਂ ਪੈਸੇ ਜਾਣੇ ਹੋਣ, ਉਹਦੇ 'ਚ ਭਾਈ ਪ੍ਰਾਈਵੇਟ ਦਾ ਦੁੱਧ ਲਵਾਉਣ ਦਾ, ਮਹਿੰਗਾ ਦੁੱਧ ਲਵਾਉਣ ਦਾ ਕੀ ਮਤਲਬ ਹੈ? ਇਸ ਤੋਂ ਪਤਾ ਲੱਗਦਾ ਵੀ ਦੁੱਧ 'ਚ ਇਹਨਾਂ ਦੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕੋਈ ਬੰਦਾ ਰਲਿਆ ਇਹਨਾਂ ਦਾ। ਉਹ ਲੱਭਣ ਕੀ ਹੈ? ਕਿਉਂ ਨਹੀਂ ਦੇਖਦੇ? ਦਿਖਦਾ ਨਹੀਂ ਇਹਨਾਂ ਨੂੰ, ਕੀ ਦਿਖਦਾ ਨਹੀਂ? ਇਹਨਾਂ ਦੇ ਕੋਈ ਅੱਖਾਂ ਬੰਦ ਨਹੀਂ ਹੈਗੀਆਂ, ਇਹਨਾਂ ਨੂੰ ਪਤਾ ਵੀ ਆ ਹੋ ਰਿਹਾ, ਪਰ ਇਹ ਕਹਿੰਦਾ ਹੋਣਾ ਚਾਹੀਦਾ। ਸੋ ਜਦ ਤੱਕ ਤੁਸੀਂ ਪੰਜਾਬ ਦੇ ਜੇ ਵਿੱਤ ਨੂੰ ਠੀਕ ਕਰਨਾ ਹੈ, ਪੰਜਾਬ ਦਾ ਵਿੱਤ ਐਂ ਠੀਕ ਨਹੀਂ ਹੋਣਾ ਵੀ ਕਾਲਜਾਂ ਦੇ ਵਿੱਚ ਪੈਸੇ ਨਾ ਦਿਓ ਜੀ, ਕਾਲਜਾਂ 'ਚ ਜਿਹੜਾ ਕਾਲਜ ਦਾ ਅਧਿਆਪਕ ਰੱਖਣਾ ਉਹਨੂੰ ਵੀਹ ਹਜ਼ਾਰ ਤੇ ਬਾਈ ਹਜ਼ਾਰ ਤੇ ਰੱਖੀ ਰੱਖੋ। ਇਹ ਵਿੱਤ ਐਂ ਠੀਕ ਨਹੀਂ ਹੋਣਾ। ਵਿੱਤ ਐਂ ਠੀਕ ਨਹੀਂ ਹੋਣਾ ਵੀ ਨਵੇਂ ਨੌਜਵਾਨ ਲੜਕੇ ਲੜਕੀ ਨੂੰ ਜਾਂ ਤਾਂ ਨੌਕਰੀ ਦਿਓ ਹੀ ਨਾ, ਜੇ ਦਿਓ ਪੰਜ ਦਸ ਹਜ਼ਾਰ ਪੰਦਰਾਂ ਹਜ਼ਾਰ ਤੇ ਉਹਨਾਂ ਦੀ ਮੁੰਜ ਕੁੱਟੀ ਜਾਓ। ਇਹ ਐਂ ਨਹੀਂ ਠੀਕ ਹੋਣਾ। ਇਹ ਕਹਿ ਕੇ ਕਿ ਜੀ ਹੁਣ ਪੈਸਾ ਕਿੱਥੋਂ ਦਈਏ, ਇਹ ਠੀਕ ਤਾਂ ਹੋਣਾ ਜਿਨ੍ਹਾਂ ਨੂੰ ਫਾਲਤੂ ਪੈਸੇ ਦੇ ਰਹੇ ਹੋ ਉਹਨਾਂ ਤੇ ਅੰਕੁਸ਼ ਲਗਾਓ, ਉਹਨਾਂ ਨੂੰ ਸਪਸ਼ਟ ਕਹੋ ਵੀ ਹੁਣ ਨਹੀਂ, ਇਹ ਤੋਂ ਵੱਧ ਨਹੀਂ ਦਿੱਤੇ ਜਾਣੇ, ਜਿਹਨੇ ਨਹੀਂ ਨੌਕਰੀ ਕਰਨੀ ਨਾ ਕਰੇ, ਜਾਓ ਜਿਹਨੇ ਜਾਣਾ।
ਚੋਰੀ ਬੰਦ ਕਰੋ। ਤੇ ਜਿੱਥੇ ਲੋੜ ਹੈ ਸਿਹਤ ਦੇ ਉੱਤੇ, ਸਿਹਤ ਦੇ ਉੱਤੇ ਕੱਲੇ ਤੁਸੀਂ ਇਹ ਕਹਿ ਕੇ ਗਏ ਜੀ ਅਸੀਂ ਟੈਸਟ ਮੁਫਤ ਕਰਤੇ ਜੀ, ਅਸੀਂ ਆਮ ਆਦਮੀ ਕਲੀਨਿਕ ਖੋਲ੍ਹਤੇ, ਇਹਦੇ ਨਾਲ ਸਿਹਤ ਨਹੀਂ ਮਿਲ ਰਹੀ ਲੋਕਾਂ ਨੂੰ। ਜਾ ਕੇ ਦੇਖ ਲੈਣ, ਗੱਲਾਂ ਜਿੰਨੀਆਂ ਮਰਜ਼ੀ ਮਾਰੀ ਜਾਣ ਆਪਦੇ ਲੈਵਲ ਤੇ। ਇੱਦਾਂ ਹੀ ਜਿਹੜੇ ਇਹ ਸਕੂਲ ਆਫ ਐਮੀਨੈਂਸ ਬਣਾਤੇ ਜੀ, ਅਸੀਂ ਸਿੰਗਾਪੁਰ ਭੇਜਤੇ ਜੀ, ਅਸੀਂ ਫਲਾਣੀ ਥਾਂ ਭੇਜਤੇ ਜੀ, ਇਹਦੇ ਨਾਲ ਸਕੂਲਾਂ ਦਾ ਸੁਧਾਰ ਨਹੀਂ ਹੋਇਆ। ਬਿਲਡਿੰਗਾਂ ਤਾਂ ਸੋਹਣੀਆਂ ਪਹਿਲਾਂ ਵੀ ਬਣ ਗਈਆਂ ਸੀ, ਪਿਛਲੀਆਂ ਸਰਕਾਰਾਂ ਨੇ ਵੀ ਬਣਾਤੀਆਂ ਸੀ। ਸੋ ਜੇ ਤੁਸੀਂ ਸਿੱਖਿਆ ਦਾ ਸੁਧਾਰ ਕਰਨਾ ਹੈ, ਜੇ ਤੁਸੀਂ ਸਿਹਤ ਦਾ ਸੁਧਾਰ ਕਰਨਾ ਹੈ, ਜੇ ਤੁਸੀਂ ਪਰਿਆਵਰਨ ਦਾ ਸੁਧਾਰ ਕਰਨਾ ਹੈ, ਜੇ ਧਰਤੀ ਹੇਠਲੇ ਪਾਣੀ ਦਾ ਪ੍ਰਬੰਧ ਕਰਨਾ ਹੈ, ਤਾਂ ਤੁਹਾਨੂੰ ਲੜਨਾ ਪਏਗਾ, ਤੁਹਾਨੂੰ ਨੀਤੀ ਦੇ ਤੌਰ ਦੇ ਉੱਤੇ ਗੱਲ ਕਰਨੀ ਪਏਗੀ। ਨੀਤੀ ਕਰਨ ਵਾਸਤੇ ਬਹੁਤ ਓਨੇ ਪੈਸੇ ਦੀ ਲੋੜ ਨਹੀਂ ਹੁੰਦੀ ਜਿੰਨੀ ਨੀਤ ਤੇ ਯੋਜਨਾਬੰਦੀ ਤੇ ਯੋਜਨਾਬੰਦੀ ਨਾਲ ਉਸ ਨੂੰ ਲਾਗੂ ਕਰਨ ਦਾ ਇਰਾਦਾ। ਇੱਕ ਨੀਤ ਹੁੰਦੀ ਹੈ, ਨੀਤ ਤਾਂ ਚੰਗੀ ਹੈ ਪਰ ਇਰਾਦਾ ਨਹੀਂ ਹੈ ਵੀ ਨਹੀਂ ਯਾਰ ਇਹ ਔਖਾ ਹੈ, ਤੁਹਾਨੂੰ ਇਰਾਦਾ ਵੀ ਕਰਨਾ ਪਊਗਾ। ਇਹ ਐਵੇਂ ਨਹੀਂ ਕਿਹਾ ਬਾਬੇ ਨੇ ਜੇ ਤੋ ਪ੍ਰੇਮ ਖੇਲਣ ਕਾ ਚਾਉ ਸਿਰ ਤਰ ਤਲੀ ਗਲੀ ਮੁੜਿਓ। ਇਹ ਪੰਜਾਬ ਦੇ ਵਿੱਚ ਕੁਛ ਨਹੀਂ ਹੋਇਆ ਪੰਜਾਬ ਨੂੰ। ਪੰਜਾਬ ਦੇ ਵੱਡੇ ਵੱਡੇ ਆਸੋਏ ਤਾਂ ਜੀ ਡੁੱਬਿਆ ਪਿਆ ਪੰਜਾਬ, ਤਾਂ ਕੋਈ ਡੁੱਬਿਆ ਡੱਬਿਆ ਨਹੀਂ, ਡੁਬੋਇਆ। ਜੇ ਤੁਸੀਂ ਜਾਣਬੁੱਝ ਕੇ ਡੁਬੋਵੋਗੇ, ਜੇ ਮਾਂ ਹੀ ਬੱਚੇ ਨੂੰ ਜ਼ਹਿਰ ਦੇਣਾ ਚਾਹੇਗੀ ਫਿਰ ਕਿਵੇਂ ਬਚੂਗਾ ਬੱਚਾ? ਸਰਕਾਰੀ ਸਿਸਟਮ ਨੂੰ ਇਹਨਾਂ ਨੇ ਕਦੇ ਕਿਸੇ ਨੂੰ ਫੜ ਕੇ ਅੰਦਰ ਕਰਤਾ, ਕਦੇ ਕਿਸੇ ਨੂੰ ਕਰਤਾ। ਫਿਰ ਹੁਣ ਇਹ ਗੱਲ ਦੇ ਉੱਤੇ ਇਸ ਤੋਂ ਬਾਅਦ ਵੀ ਕਹਿ ਦੇਣਗੇ ਤੁਸੀਂ ਦੇਖੋ ਜੀ ਇੰਨੇ ਪੋਲੀਟੀਸ਼ੀਅਨ ਅੰਦਰ ਕਰਤੇ, ਅਸੀਂ ਫਲਾਣਾ ਕਰਤਾ। ਭਾਈ ਚਿੱਟੇ ਨੂੰ ਮਨ ਦੁੱਧ ਦਾ ਕੀ ਲੇਸ, ਤੁਸੀਂ ਅੰਦਰ ਕਰੇ ਹੋਣਗੇ, ਕਰਪਸ਼ਨ ਤਾਂ ਉਦੋਂ ਜ਼ਿਆਦਾ ਵੱਧ ਗਈ। ਇੱਕ ਬਿਊਰੋਕਰੇਟ ਜਿਹੜਾ ਪਚਵੰਜਾ ਕਰੋੜ ਰੁਪਈਆ ਕਹਿੰਦਾ ਮੈਂ ਪੰਜ ਦਸ ਦਿਨਾਂ 'ਚ ਹੀ ਵੰਡਤਾ ਬੱਚਿਆਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ 'ਚ, ਉਹ ਤਾਂ ਤੁਸੀਂ ਉਹਨੂੰ ਕੁਛ ਕਿਹਾ ਨਹੀਂ। ਉਹ ਉਹਨੇ ਘਪਲਾ ਕਰੇ ਸੀ, ਹੁਣ ਪ੍ਰੀ ਮੈਟ੍ਰਿਕ 'ਚ ਵੀ ਆ ਗਿਆ, ਕੈਗ ਨਹੀਂ ਫੜਿਆ, ਕੈਗ ਨਹੀਂ ਫੜਿਆ। ਜਿਹੜੇ ਕੈਗ ਦੀ ਰਿਪੋਰਟ ਤੁਸੀਂ ਮੈਨੂੰ ਭੇਜੀ ਆ ਨਾ, ਇਹ ਤਾਂ ਅਸੈਂਬਲੀ ਵਾਲੀ ਇਹਦੇ 'ਚ ਹੋਰ ਵੀ ਹੈ। ਸਿੱਖਿਆ ਮਹਿਕਮੇ ਦੇ ਵਿੱਚ ਪ੍ਰੀ ਮੈਟ੍ਰਿਕ ਸਕਾਲਰਸ਼ਿਪ 'ਚ ਠੱਗੀ ਹੋਈ ਹੋਈ ਹੈ, ਪਹਿਲਾਂ ਪੋਸਟ ਮੈਟ੍ਰਿਕ 'ਚ ਹੋਈ ਸੀ, ਉਹ ਬਿਊਰੋਕ੍ਰੇਸੀ ਕਰਦੀ ਹੈ। ਉਸ ਬਿਊਰੋਕਰੇਟ ਨੂੰ ਕਿਸੇ ਨੇ ਨਹੀਂ ਪੁੱਛਿਆ, ਉਹਦੇ ਕਹੇ ਤੋਂ ਇੱਕ ਪੋਲੀਟੀਸ਼ੀਅਨ ਨੂੰ ਅੰਦਰ ਕਰਤਾ। ਪੋਲੀਟੀਸ਼ੀਅਨ ਦੇ ਤਾਂ ਉਹਨਾਂ ਨੇ ਉਨਤਾਲੀ ਕਰੋੜ ਦਾ ਦੋਸ਼ ਲਾਇਆ ਸੀ, ਆਪ ਉਹ ਪਚਵੰਜਾ ਕਰੋੜ ਕਹਿੰਦਾ ਮੈਂ ਵੰਡਤਾ, ਉਹਨੂੰ ਕਿਸੇ ਨੇ ਨਹੀਂ ਕੁਛ ਕਿਹਾ ਵੀ ਦੱਸ ਕਿੱਥੇ ਗਿਆ ਉਹ ਪੈਸਾ। ਇਹ ਜਿਹੜੀ ਵੱਡੀ ਸਮੱਸਿਆ ਸਾਡੀ ਹੈਗੀ ਹੈ ਕਿ ਜਿੱਥੇ ਏਦਾਂ ਹੀ ਮੈਡੀਕਲ ਐਜੂਕੇਸ਼ਨ, ਉਹਦੇ ਦੋ ਕਰੋੜ ਰੁਪਈਆ ਹੁੰਦਾ ਸੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ, ਇੱਕ ਡਾਇਰੈਕਟਰ ਆਇਆ ਉਹਨੇ ਛੱਬੀ ਕਰੋੜ ਬਣਾਤਾ ਇੱਕ ਸਾਲ 'ਚ ਹੀ। ਦੋ ਕਰੋੜ ਦਾ ਛੱਬੀ ਕਰੋੜ ਕਿਵੇਂ ਬਣ ਜਾਊਗਾ? ਇਹ ਕੋਈ ਮੁਰਗੀ ਹੈ ਅੰਡੇ ਦੇਣ ਵਾਲੀ ਵੀ ਰੋਜ਼ ਅੰਡੇ ਜ਼ਿਆਦਾ ਦੇ ਦੂ। ਮਤਲਬ ਜਦ ਤੁਸੀਂ ਦੇਖਣਾ ਹੀ ਨਹੀਂ ਵੀ ਪੈਸਾ ਕਿੱਥੇ ਜਾ ਰਿਹਾ ਹੈ, ਕਿੱਥੇ ਲੱਗ ਰਿਹਾ, ਕਿਉਂ ਹੋ ਰਿਹਾ ਇਹ, ਉਹੀ ਅੰਨੇ ਹੋ ਕੇ ਐਂ ਨਹੀਂ ਐਂ ਕਰ ਦੋ, ਐਂ ਨਹੀਂ ਐਂ ਕਰ ਦੋ, ਐਂ ਨਹੀਂ ਐਂ ਕਰ ਦੋ, ਐਦਾਂ ਨਹੀਂ ਕੰਮ ਸਰਕਾਰਾਂ ਚੱਲਦੀਆਂ ਹੁੰਦੀਆਂ, ਯੋਜਨਾਬੰਦੀ ਕਰਕੇ ਚੱਲਦੀਆਂ ਨੇ। ਸੋ ਮੈਂ ਤਾਂ ਦੇਖਦਾ ਆ ਹੁਣੀ ਮੈਂ ਇੱਕ ਹੋਰ ਦੇਖ ਰਿਹਾ ਸੀ, ਇਹਦੇ ਨਾਲ ਜੋੜ ਕੇ ਮੈਂ ਤਾਂ ਕਹਿਣਾ, ਮੈਨੂੰ ਲੱਗਦਾ ਉਹਦੇ 'ਚ ਵੀ ਸ਼ਾਇਦ ਇਹਨਾਂ ਨੂੰ ਔਖਾ ਹੋਊਗਾ। ਕਿਵੇਂ? ਅੱਜ ਅਖਬਾਰ 'ਚ ਇੱਕ ਖਬਰ ਹੈ, ਉਹ ਖਬਰ ਇਹ ਹੈ ਕਿ ਜੀ ਇਹਨਾਂ ਨੇ ਜਿਹੜੀ ਹੁਣ ਸਰਪੰਚਾਂ ਦੀ ਰਿਜ਼ਰਵੇਸ਼ਨ ਕਰਨੀ ਹੈ ਉਹ ਬਲਾਕ ਵਾਈਜ਼ ਕਰਤੀ, ਅਮੈਂਡਮੈਂਟ ਕਰਤੀ, ਤਰਮੀਮ ਕਰਤੀ ਕਾਨੂੰਨ ਚ ਬਾਰਾਂ ਬਾਰਾਂ ਜਿਹੜੀ ਕਲੌਜ਼ ਹੈ ਉਹਦੇ ਵਿੱਚ। ਹੁਣ ਜਿਹੜੀ ਉਹ ਤਰਮੀਮ ਕਰੀ ਹੈ, ਜਿੰਨੀ ਕੁ ਮੈਨੂੰ ਲੱਭੀ ਹੈ ਇੱਥੋਂ, ਉਹਦੇ 'ਚ ਤਾਂ ਉਹ ਹੈ ਨਹੀਂ। ਉਹਦੇ 'ਚ ਇਹਨਾਂ ਨੇ ਆਪਦੇ ਵੱਲੋਂ ਇੱਕ ਐਕਸੈਪਸ਼ਨ ਪਾਈ ਹੋਈ ਸੀ, ਜਿਵੇਂ ਆਪਾਂ ਕਹਿੰਦੇ ਹਾਂ ਵੀ ਇਹਨੂੰ ਛੱਡ ਕੇ ਉਹ ਉਹਨਾਂ ਨੇ ਕੱਢਤੀ, ਉਹ ਉਹ 'ਚੋਂ ਸ਼ਾਇਦ ਇਹ ਖੁਸ਼ ਹੁੰਦੇ ਹੋਣ। ਉਹਦੇ ਤਾਂ ਪਹਿਲੇ ਪੈਰੇ 'ਚ ਹੀ ਲਿਖਿਆ ਵੀ ਉਹ ਜ਼ਿਲ੍ਹਾ ਵਾਈਜ਼ ਵੰਡ ਕਰਨੀ ਹੈ। ਜੇ ਪਹਿਲੇ ਪੈਰੇ 'ਚ ਹੀ ਜ਼ਿਲ੍ਹਾ ਵਾਈਜ਼ ਵੰਡ ਕਰਨੀ ਹੈ, ਇਹਨਾਂ ਨੇ ਪੂਰਾ ਐਕਟ ਦੇਖਣ ਦੀ ਬਜਾਏ ਇਹਨਾਂ ਨੇ ਕਹਿ ਦਿੱਤਾ ਕਿ ਜੀ ਜਿਵੇਂ ਸਰਕਾਰ ਚਾਹੇ ਉੱਦਾਂ ਵੰਡ ਕਰੂ, ਉਹ ਅਗਲਾ ਪੈਰਾ ਜਿਵੇਂ ਚਾਹੇ, ਪਰ ਉਹ ਜਿਵੇਂ ਚਾਹਦਾ ਤਾਂ ਉੱਤੇ ਹੋ ਗਿਆ ਫੈਸਲਾ। ਜਦ ਤੁਸੀਂ ਪਹਿਲਾਂ ਅਮੈਂਡਮੈਂਟ 'ਚ ਕਰਤਾ ਵੀ ਇਹ ਜ਼ਿਲ੍ਹਾ ਵਾਈਜ਼ ਹੋਊਗੀ, ਉਹ ਤਾਂ ਤੁਸੀਂ ਦੂਰ ਨਹੀਂ ਕਰੀ ਹੈ ਜੀ ਜ਼ਿਲ੍ਹਾ ਵਾਈਜ਼ ਵਾਲੀ ਕਲੌਜ਼, ਜਾਂ ਕਹੋ ਵੀ ਅਸੀਂ ਕਰੀ ਹੈ ਜੋ ਮੈਂ ਪੜ੍ਹਿਆ। ਸੋ ਇਹ ਜਿਹੜਾ ਹੈਗਾ ਪਹਿਲਾਂ ਵੀ ਪੰਚਾਇਤ ਐਕਟ ਤੇ ਇਹਨਾਂ ਦਾ ਇਹੀ ਹੋਇਆ, ਪਹਿਲਾਂ ਇਹਨਾਂ ਨੂੰ ਵਾਪਸ ਲੈਣਾ ਪਿਆ, ਉੱਥੇ ਖਰਚੇ ਹੋਏ ਨਾ ਫਾਲਤੂ ਦੇ। ਉਹ ਕੌਣ ਜ਼ਿੰਮੇਵਾਰ ਹੈ? ਉਹ ਭਗਵੰਤ ਮਾਨ ਜ਼ਿੰਮੇਵਾਰ ਹੈ, ਕਿਉਂਕਿ ਉਹਨੇ ਉਹਨੇ ਡਿਜ਼ੋਲਵ ਕਰੀਆਂ ਸੀ। ਉਦੋਂ ਬਾਅਦ ਜਦ ਹੁਣ ਪੰਚਾਇਤਾਂ ਦਾ ਇਹ ਹੋ ਗਿਆ, ਉਦੋਂ ਉਹਨਾਂ ਨੇ ਪੰਚਾਇਤਾਂ ਤਾਂ ਆਪ ਹੀ ਪੰਜ ਸਾਲ ਬਾਅਦ ਭੰਗ ਹੋ ਜਾਂਦੀਆਂ ਨੇ। ਇਹਨਾਂ ਨੇ ਲਿਖਿਆ ਵੀ ਅਸੀਂ ਪੰਚਾਇਤਾਂ ਭੰਗ ਕਰ ਰਹੇ ਹਾਂ। ਇਹਨਾਂ ਨੂੰ ਪੁੱਛੋ ਵੀ ਇੰਨਾ ਵੀ ਤੁਹਾਨੂੰ ਨਹੀਂ ਪਤਾ ਵੀ ਇਹ ਤਾਂ ਆਪ ਹੀ ਭੰਗ ਹੋ ਗਈਆਂ। ਜਿਹੜੀ ਚੀਜ਼ ਆਪੇ ਭੰਗ ਹੋ ਗਈ ਉਹਨੂੰ ਭੰਗ ਕਰਨ ਦੀ ਕੀ ਲੋੜ ਹੈ? ਜਿਹੜਾ ਕੜਾ ਪਹਿਲਾਂ ਹੀ ਟੁੱਟ ਚੁੱਕਿਆ, ਤੁਸੀਂ ਕਹੋ ਮੈਂ ਇਹਨੂੰ ਤੋੜ ਰਿਹਾ, ਉਹ ਤਾਂ ਪਹਿਲਾਂ ਹੀ ਟੁੱਟ ਗਿਆ। ਇਹ ਤਾਂ ਮਰੇ ਬੰਦੇ ਦੇ ਨੂੰ ਤੁਸੀਂ ਕਹਿੰਦੇ ਹੋ ਵੀ ਇਹ ਕਤਲ ਕਰਿਆ ਜੀ, ਉਹ ਤਾਂ ਪੰਚਾਇਤਾਂ ਖਤਮ ਹੋ ਚੁੱਕੀਆਂ ਸੀ। ਇਹ ਇਹਦਾ ਮਤਲਬ ਇਹਨਾਂ ਨੂੰ ਇੰਨਾ ਵੀ ਨਹੀਂ ਪਤਾ। ਜਿਹੜੀ ਸਰਕਾਰ ਇਹ ਨਹੀਂ ਦੇਖ ਸਕਦੀ ਕਿ ਇੱਕ ਦੋ ਲਾਈਨਾਂ ਦੀ ਜਿਹੜੀ ਨੋਟੀਫਿਕੇਸ਼ਨ ਨਿਕਲਣੀ ਆ ਉਹ ਨਹੀਂ ਠੀਕ ਨਿਕਲ ਸਕਦੀ ਇਹਨਾਂ ਦੀ ਸਰਕਾਰ 'ਚ, ਤੇ ਫਿਰ ਬਾਕੀ ਠੀਕ ਹੀ ਹੋਣਾ। ਹੰਕਾਰ ਬੜਾ ਇਹਨਾਂ ਨੂੰ। ਤੁਸੀਂ ਕੋਈ ਚੀਜ਼ ਤਾਂ ਆਪਣੀ ਦੇਖ ਲਓ ਨਾ, ਪੇਪਰ ਤੁਹਾਡੇ ਹੋ ਰਹੇ ਨੇ ਐਸ ਐਸ ਬੋਰਡ ਦੇ, ਉਹ ਲੀਕ ਹੋ ਰਹੇ ਨੇ, ਉੱਥੇ ਤੁਸੀਂ ਚੁੱਪ ਹੋ, ਤੁਹਾਨੂੰ ਕੁਛ ਨਹੀਂ ਹੋ ਰਿਹਾ, ਸਾਰਿਆ ਘੱਗਰ ਬੈਲਟ ਦੇ ਨਾਲ ਵਾਲੇ ਲੈ ਰਹੇ ਨੇ, ਦੇਖ ਲਓ ਕੱਢ ਕੇ ਜਿੰਨੇ। ਲੋਕ ਸੇਵਾ ਕਮਿਸ਼ਨ ਤੁਹਾਡਾ ਕਰਦਾ, ਉਹਦੀ 'ਚ ਹੇਰਾਫੇਰੀ ਹੋ ਰਹੀ ਹੈ। ਜਿਹੜਾ ਪੰਜਾਬੀ ਯੂਨੀਵਰਸਿਟੀ ਨੇ ਪਹਿਲਾਂ ਭਰਤੀ ਕੀਤੀ ਯੂਨੀਵਰਸਿਟੀਆਂ ਨੇ, ਉਹ ਹਾਈ ਕੋਰਟ ਨੇ ਰੱਦ ਕਰੀ, ਤੁਸੀਂ ਉਹਨਾਂ ਨਾਲ ਰਲ ਕੇ ਤੁਹਾਡਾ ਮਿਨਿਸਟਰ ਜੀ ਤੇ ਹੁਣ ਦੋਸ਼ ਲੱਗ ਰਹੇ ਨੇ। ਮੇਰੇ ਖਿਆਲ ਉਹੀ ਹੈ ਸਿੱਖਿਆ ਮਿਨਿਸਟਰ ਨਾ ਜਿਹਤੇ ਲੱਗ ਰਿਹਾ ਸੌ ਕਰੋੜ ਦਾ ਦੋਸ਼, ਤੇ ਉਹਨੇ ਉਹਨਾਂ ਨਾਲ ਕਰ ਲਿਆ ਸਾਂਢਾ ਗਾਂਢਾ ਵੀ ਚੰਗਾ ਕੋਈ ਨਹੀਂ, ਅਸੀਂ ਇੱਥੇ ਹਾਈ ਕੋਰਟ 'ਚ ਬਿਆਨ ਦੇ ਦਾਂਗੇ। ਉਹ ਸਮਾਂ ਦੂਜਾ ਲੋਕਾਂ ਨੂੰ ਜਿਹੜਾ ਉਹਨਾਂ ਦਾ ਵਿਰੋਧ ਕਰਦਾ ਵੀ ਭਾਈ ਇਹ ਗਲਤ ਹੈ, ਮੈਂ ਨਵਾਂ ਇਮਤਿਹਾਨ ਲੈ ਕੇ ਭਰਤੀਆਂ ਕਰਨ ਦੀ ਬਜਾਏ ਤੁਸੀਂ ਕਾਲਜਾਂ ਦੇ ਵਿੱਚ ਖਰਚੇ ਵੀ ਕਰਦੇ, ਤੁਸੀਂ ਨਵਾਂ ਇਮਤਿਹਾਨ ਲਓ ਸਾਰਿਆਂ ਦਾ, ਸਾਰਿਆਂ ਦਾ ਲੈ ਕੇ ਭਰਤੀਆਂ ਕਰ ਦਿਓ, ਜਿਹੜੇ ਆਉਣ ਮੈਰਿਟ 'ਚ ਆਉਣ, ਇਮਾਨਦਾਰੀ ਨਾਲ ਪਾਰਦਰਸ਼ਤਾ ਨਾਲ ਇਮਤਿਹਾਨ ਲਓ। ਸਿਫਾਰਸ਼ਾਂ ਦਾ ਕੀ ਮਤਲਬ ਉਹਦੇ 'ਚ? ਦੋ ਨੰਬਰ ਦਾ ਕੰਮ ਕੀ ਮਤਲਬ ਹੈ? ਮੈਂ ਲਏ ਨੇ ਇਮਤਿਹਾਨ, ਰੋਜ਼ ਪੇਪਰ ਲੀਕ ਹੁੰਦਾ ਸੀ, ਮੈਂ ਪੇਪਰ ਲੀਕ ਬੰਦ ਕਰੇ ਨੇ, ਐ ਨਹੀਂ ਹੈ ਵੀ ਬੰਦ ਨਹੀਂ ਹੋ ਸਕਦਾ, ਪਰ ਕਿਉਂਕਿ ਆਪ ਹੀ ਕਰਨਾ ਚਾਹੁੰਦੇ ਨੇ। ਜਦ ਤੁਸੀਂ ਆਪ ਹੀ ਹੇਰਾਫੇਰੀ ਕਰਨਾ ਚਾਹੁੰਦੇ ਹੋ, ਜਦ ਰਾਖਾ ਹੀ ਰਾਜਨ ਬਣ ਜੇ, ਫਿਰ ਕਿਵੇਂ ਬਚੂਗਾ ਕੋਈ? ਸੋ ਇਸ ਕਰਕੇ ਇਹਨਾਂ ਦਾ ਵਿੱਤ ਇਹ ਸੂਤ ਨਹੀਂ ਆਉਣਾ ਇਹਨਾਂ ਤੋਂ, ਕਿਉਂਕਿ ਨਾ ਤਾਂ ਇਹਨਾਂ ਨੂੰ ਪਤਾ ਹੈ ਕੁਛ, ਨਾ ਇਹ ਕਰਨਾ ਚਾਹੁੰਦੇ ਨੇ, ਤੇ ਨਾ ਹੀ ਇਹਨਾਂ ਦੀ ਕੋਈ ਹੈਗੀ ਹੈ ਮਨਸ਼ਾ ਇਹਦੇ।
ਮਨਸ਼ਾ ਵੀ ਖਰਾਬ ਹੈ ਤੇ ਇਹਨਾਂ ਨੂੰ ਆਉਂਦਾ ਵੀ ਨਹੀਂ ਕਰਨਾ। ਸੋ ਠੀਕ ਹੈ, ਤਾਂ ਰੌਲਾ ਰੂਲਾ ਪਾ ਕੇ, ਗੱਪ ਸ਼ੱਪ ਮਾਰ ਕੇ, ਇੱਧਰ ਦੀ ਕਰਕੇ, ਉਹਨੂੰ ਕਹਿ ਕੇ, ਉਹਨੂੰ ਮਾਇਨੇ ਦੇ ਕੇ, ਉਹਨੂੰ ਮਾਇਨੇ ਮਿਹਣੇ ਦੇ ਕੇ ਇਹ ਐਂ ਕੰਮ ਚਲਾ ਰਹੇ ਨੇ। ਇਹ ਕੋਈ ਵਿੱਤ ਨੂੰ ਨਹੀਂ ਦੇਖ ਰਹੇ ਵੀ ਵਿੱਤ ਕਿਵੇਂ ਠੀਕ ਹੋਊਗਾ, ਪ੍ਰਸ਼ਾਸਨ ਕਿਵੇਂ ਠੀਕ ਹੋਊਗਾ, ਸਾਡੇ ਢਾਂਚੇ ਦੇ ਵਿੱਚ ਜਿਹੜੇ ਜਿਹੜੇ ਵੱਡੇ ਨੁਕਸ ਨੇ ਉਹ ਕਿਵੇਂ ਅਸੀਂ ਮਾੜੇ ਮੋਟੇ ਦੂਰ ਕਰ ਸਕਦੇ ਹਾਂ। ਸਾਰਾ ਕੁਝ ਤਾਂ ਕਦੇ ਦੂਰ ਹੁੰਦਾ ਹੀ ਨਹੀਂ, ਨਾ ਕਦੇ ਕਰਪਸ਼ਨ ਬੰਦ ਹੋਈ ਹੈ ਦੁਨੀਆ ਚੋਂ। ਕਰਪਸ਼ਨ ਤਾਂ ਲੋਕ ਰੱਬ ਨੂੰ ਵੀ ਦਿੰਦੇ ਨੇ ਵੀ ਹੇ ਹੇ ਰੱਬਾ ਮੇਰਾ ਆਹ ਕਰ ਦੀ, ਮੈਂ ਤੇਰੇ ਇੰਨੀ ਸੀਰ ਨਹੀਂ ਚੜਾਵਾਂਗਾ। ਰੋਜ਼ ਨਹੀਂ ਲੋਕ ਮੰਦਰਾਂ ਗੁਰਦੁਆਰਿਆਂ ਜਾਂਦੇ, ਰੋਜ਼ ਨਹੀਂ। ਸੁੱਖ ਸੁੱਖਣਾ ਕੀ ਹੈ? ਸੁੱਖ ਸੁੱਖਣਾ ਰੱਬ ਨੂੰ ਕਰਪਸ਼ਨ ਦੇਣਾ ਹੀ ਹੈ ਨਾ, ਰੱਬ ਨੂੰ ਭ੍ਰਿਸ਼ਟਾਚਾਰ ਬਣਾਉਣਾ ਹੀ ਹੈ ਨਾ ਵੀ ਤੇਰੇ ਮੈਂ ਪੋਸ਼ਾਕਾਂ ਚੜਾ ਦੂੰ ਜੀ, ਤੈਨੂੰ ਮੈਂ ਇੰਨੇ ਪੈਸੇ ਤੇਰੇ ਗੋਲਕ ਚ ਪਾ ਦੂੰ ਜੀ, ਹੈਂ ਤੇਰੇ ਵਾਸਤੇ ਮੈਂ ਭੰਡਾਰਾ ਕਰ ਦੂੰ ਜੀ। ਇਹ ਕੀ ਹੈ? ਇਹ ਰਿਸ਼ਵਤ ਹੀ ਹੈ ਨਾ। ਲੋਕ ਰੱਬ ਨੂੰ ਵੀ ਰਿਸ਼ਵਤ ਦੇਈ ਜਾਂਦੇ, ਸਰਕਾਰ ਨੂੰ ਤਾਂ ਦੇਣਗੇ। ਸੋ ਪਰ ਤੁਸੀਂ ਜੇ ਕੰਮ ਠੀਕ ਕਰੋ ਤਾਂ ਜ਼ਿਆਦਾ ਰਿਸ਼ਵਤ ਦੇਣ ਦੀ ਲੋੜ ਨਹੀਂ ਪੈਂਦੀ, ਘਟ ਜਾਂਦੀ ਹੈ ਬਹੁਤ ਜ਼ਿਆਦਾ, ਤੇ ਲੋਕਾਂ ਦਾ ਕੰਮ ਹੋਣ ਲੱਗ ਜਾਂਦਾ। ਸੋ ਇਹ ਇੰਨੀ ਗੱਲ ਹੈ। ਇਹਨੂੰ ਜੇ ਵਿੱਤ ਦੀ ਗੱਲ ਕਰਦੇ ਨੇ, ਜਿੰਨਾ ਚਿਰ ਇਹ ਤਨਖਾਹਾਂ ਤੇ ਪੈਨਸ਼ਨਾਂ ਦਾ ਕੋਈ ਹਿਸਾਬ ਕਿਤਾਬ ਲਾ ਕੇ ਤੇ ਨਵੇਂ ਬੱਚਿਆਂ ਨੂੰ, ਜਿੰਨੇ ਨੌਜਵਾਨ ਲੜਕੇ ਨੇ, ਵੀਹ ਲੱਖ ਨੌਜਵਾਨ ਲੜਕਾ ਲੜਕੀ ਹੈ, ਜੇ ਉਹ ਗੱਭਰੂਆਂ ਤੇ ਮੁਟਿਆਰਾਂ ਨੂੰ ਇਹ ਵਧੀਆ ਤਰੀਕੇ ਨਾਲ ਜੌਬ ਨਹੀਂ ਦੇਣਗੇ ਜਿਹੜੇ ਦਿੱਤੇ ਜਾ ਸਕਦੇ ਨੇ, ਤੇ ਫੇਰ ਪੰਜਾਬ ਦਾ ਵਿੱਤ ਨਹੀਂ ਸੁਧਰ। ਇਹ ਮੈਂ ਅੱਜ ਇਹ ਤਾਂ ਜੌਬ 'ਚ ਹੇਚ ਰਿਹਾ, ਜਿੱਥੇ ਜਿੰਨੇ ਕੁ ਨਿਕਲਦੇ ਨੇ ਉਹਨਾਂ 'ਚ ਹੇਰਾਫੇਰੀ ਹੋ ਰਹੀ ਹੈ, ਠੱਗੀ ਹੋ ਰਹੀ ਹੈ। ਫਿਰ ਠੱਗੀ ਨਾਲ ਦੇਣੇ ਨੇ, ਫਿਰ ਠੀਕ ਹੈ, ਫਿਰ ਉਹੋ ਜਿਹੇ ਆਉਣਗੇ, ਉਹਨਾਂ ਨੇ ਉਹੀ ਕੰਮ ਕਰਨਾ। ਤੇ ਕਹਿੰਦੇ ਜਿਹੇ ਜੀ ਕੋਕੋ ਤੇ ਜਿਹੇ ਬੱਚੇ, ਉਹ ਕੋਕੋ ਤੇ ਬੱਚਿਆਂ ਦੀ ਗੱਲ ਹੋਣੀ ਹੈ।